ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਫਿਰ ਤੋਂ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਣੇ ਘਰੇ ਤੁਹਾਨੂੰ ਜਿਹੜੀ ਝੋਟੀ ਦੇ ਦਰਸ਼ਨ ਕਰਾ ਰਹੇ ਹਾਂ, ਇਹ ਝੋਟੀ ਵੀਰੇ ਤੁਹਾਨੂੰ ਪੂਰੀ ਡਿਟੇਲ ਦੇਵਾਂਗੇ। ਪਹਿਲਾਂ ਆਪਾਂ ਨੰਬਰ ਤੁਹਾਨੂੰ ਆਪਣਾ ਬੋਲ ਦਿੰਦੇ ਹਾਂ। ਆਪਣਾ ਨੰਬਰ ਆ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ, ਪਿੰਡ ਆਪਣਾ Mehta, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਾਂ ਫਿਰ
ਸੰਪਰਕ ਨੰਬਰ ਆ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ, ਪਿੰਡ ਆਪਣਾ ਤਪੇ ਤੋਂ ਚਾਰ ਕਿਲੋਮੀਟਰ ਦੂਰੀ ਤੇ ਸਥਿਤ ਆ।
ਠੀਕ ਹੈ ਜੀ।
ਪਹਿਲੇ ਅੱਡੇ ਤੇ ਆਪਣਾ ਘਰ ਆ।
ਦੱਸੋ ਜੀ ਜਾਣਕਾਰੀ।
ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਝੋਟੀ ਦਿਖਾ ਰਹੇ ਹਾਂ ਜੀ, ਪੂਰੀ ਸੋਹਣੀ ਤੇ ਸ਼ੌਕੀਨ, ਸਾਢੇ ਪੰਜ ਤੋਂ ਫੁੱਟ ਕੱਦ ਆ ਇਹਦਾ ਝੋਟੀ ਦਾ, ਪੂਰੀ ਸ਼ੌਕੀਨ, ਪੂਰੀ ਤਿਲਾਂ ਵਾਲੀ ਬੂਰੀ ਆ, ਪੂਰੀ ਠੰਡੀ ਸੀਲ ਆ।
ਠੀਕ ਹੈ ਜੀ। ਠੀਕ ਹੈ ਜੀ। ਗੱਬਣਾ ਫੰਡਰ ਹੈ?
ਗੱਬਣ ਵੀਰੇ, ਸਾਢੇ ਚਾਰ ਮਹੀਨੇ ਦੀ ਗੱਬਣ, ਰਿੰਗ ਸਿੰਗ ਲੱਗਿਆ ਹੋਇਆ, ਪੂਰਾ ਫੇਸ ਫੂਸ ਦੇਖ ਵੀਰੇ, ਠੰਡੀ ਸੀਲ ਝੋਟੀ ਆ।
ਹੂੰ ਹੂੰ
ਜਿਵੇਂ ਹੁਣੀ ਦੇਖ ਕਰਮ ਵਾਲੀ ਦਾ ਸਰੀਰ ਦੇਖ ਲੈ, ਕੱਦ ਦੇਖ ਲੈ ਵੀਰੇ, ਮਾੜਾ ਜਿਹਾ ਨੇੜੇ ਹੋ ਕੇ ਭਰਾ ਝੋਲੀ ਦਿਖਾ ਦੇ ਕੱਟੀ ਦੀ, ਜਿਵੇਂ ਹੁਣ ਠੰਡੀ ਸੀਲ ਆ।
ਹੂੰ
ਦੇਖ ਏਦਾਂ ਹੱਥ ਦੇਖੋ, ਕੋਈ ਵੀ ਪਹਿਲਣ ਪਸ਼ੂ ਐ ਹੱਥ ਨਹੀਂ ਮਿਲਦਾ।
ਹੂੰ ਪਾਸੇ ਕਰ ਹੱਥ। ਹੂੰ
ਦੇਖ ਭਲਾਂ ਦੀ ਹੁਣ ਚੋਣ ਬਹਿ ਜਾ ਵੀਰੇ, ਪਰ ਦੁੱਧ ਨਹੀਂ ਦਿੰਦੀ ਯਾਰ, ਕੀ ਕਰੀਏ ਵੀ।
ਹੂੰ ਹੂੰ ਸਹੀ ਗੱਲ ਆ।
ਵੈਸੇ ਗੱਲ ਕਰਦੇ ਠੰਡੇ ਸੀਲ ਦੀ, ਤੁਹਾਨੂੰ ਪੂਰੇ ਚਾਰ ਥਣ ਨੇ, ਪੰਜਵੀਂ ਕੋਈ ਖੋੜ ਛਾਂਪ ਨਹੀਂ।
ਠੀਕ ਹੈ,
ਜਿਹੜੇ ਵੀ ਕਿਸਾਨ ਭਰਾ ਨੇ ਕੱਟੀ ਦੀ ਜ਼ਰੂਰਤ ਹੋਈ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰ ਲਿਓ। ਕੱਟੀ ਦਾ ਕੱਦ ਕਾਠ ਦੇਖ ਲਓ, ਇਹ ਮੇਰੇ ਦੇਖੋ ਹੱਥਾਂ ਦੀ ਚੌੜਾਈ ਦੇਖ ਲਓ, ਇਹ ਵੀ ਥੋੜੀ ਪੈਂਦੀ ਆ ਵੀਰੇ।
ਬਿਲਕੁਲ ਜੀ।
ਆਪਣਾ ਕੱਦ ਆ ਜਿੱਡਾ ਕਾ, ਆਪਣੇ ਕੱਦ ਮੁਤਾਬਕ ਮੈਂ ਛਾਤੀ ਤੱਕ ਆਉਂਦੀ ਆ ਵੀਰੇ।
ਹੂੰ ਹੂੰ
ਪੂਰੀ ਚੰਗੀ ਸ਼ੌਕੀਨ ਝੋਟੀ ਆ, ਸਾਢੇ ਚਾਰ ਮਹੀਨੇ ਦੀ ਆਪਣੇ ਹੱਥੀਂ ਚੈੱਕ ਪਾਸ ਆ।
ਠੀਕ ਆ।
ਠੀਕ ਆ ਜੀ, ਜਿਹੜੇ ਵੀ ਕਿਸਾਨ ਭਰਾ ਨੇ ਲੈਣੀ ਹੋਵੇ ਤੇ ਆਪਣਾ ਸੰਪਰਕ ਨੰਬਰ ਸਕਰੀਨ ਤੇ ਚੱਲੂਗਾ ਸਤਾਨਵੇਂ ਸੱਤ ਸੌ ਇਕਾਨਵੇਂ ਉਨਾਹਠ ਪੰਜ ਸੌ ਗਿਆਰਾਂ। ਧੰਨਵਾਦ ਜੀ ਜਿਹੜਾ ਵੀਡੀਓ ਨੂੰ ਦੇਖਣ ਲਈ।